ਕੱਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕਰਨ ਤੋਂ ਬਾਅਦ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਉਂਦਾ ਹੈ, ਪਟਨਾ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਮੇਤ ਤਿੰਨ ਲੋਕ ਤਨਖਾਹੀਆ ਕਰਾਰ ਦਿੱਤੇ ਜਾਂਦੇ, ਕਮੇਟੀ ਤਲਬ ਕੀਤੀ ਜਾਂਦੀ ਹੈ। ਲੇਕਿਨ ਇਸ ਦੇ ਦਰਮਿਆਨ ਜੋ ਹੁੰਦਾ ਉਹ ਜ਼ਿਆਦਾ ਅਹਿਮ ਖਬਰ ਹੈ, ਜਿਹੜੀ ਖਬਰ ਨੂੰ ਟੱਚ ਨਹੀਂ ਕੀਤਾ ਗਿਆ। ਕੱਲ ਜਦੋਂ ਮੀਡੀਆ ਦੇ ਰੂਬਰੂ ਸੀਗੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਗਿਆਨੀ ਰਘਬੀਰ ਸਿੰਘ ਬਾਰੇ, ਤਾਂ ਉਹਨਾਂ ਨੇ ਧੰਨਵਾਦ ਕੀਤਾ ਕਿ ਉਹ ਸਾਨੂੰ ਸਾਥ ਦੇ ਰਹੇ ਨੇ, ਅਗਲੇ ਦਿਨਾਂ 'ਚ ਤੁਸੀਂ ਬੜਾ ਕੁਝ ਐਸਾ ਦੇਖੋਗੇ। ਉਹਨਾਂ ਨੇ ਗਿਆਨੀ ਸੁਲਤਾਨ ਸਿੰਘ ਦੀ ਹਾਜ਼ਰੀ, ਦੋ ਹੋਰ ਗ੍ਰੰਥੀ ਸਿੰਘਾਂ ਦੀ ਹਾਜ਼ਰੀ ਦਾ ਧੰਨਵਾਦ ਦਿੱਤਾ ਹੈ ਗਿਆਨੀ ਰਘਬੀਰ ਸਿੰਘ ਨੂੰ। ਤੁਹਾਨੂੰ ਯਾਦ ਹੋਵੇ, 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਤਿੰਨ ਜਥੇਦਾਰ ਬਾਹਰ ਕਰਤੇ ਗਏ ਸੀ। ਇਹਨਾਂ ਦੇ ਵਿੱਚੋਂ ਇਹ ਦੋਵੇਂ ਨੇ, ਗਿਆਨੀ ਹਰਪ੍ਰੀਤ ਸਿੰਘ ਤੋਂ ਇਲਾਵਾ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ। ਇਹਨਾਂ ਤਿੰਨਾਂ ਨੂੰ ਮੁੜ ਬਹਾਲ ਕਰਨ ਲਈ ਦਮਦਮੀ ਟਕਸਾਲ, ਬਾਬਾ ਬਲਬੀਰ ਸਿੰਘ ਨਿਹੰਗ ਜਥੇਬੰਦੀਆਂ ਵੱਲੋਂ, ਬਾਬਾ ਅਵਤਾਰ ਸਿੰਘ, ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਤੇ ਹੋਰ ਸੰਪਰਦਾਵਾਂ ਦੇ ਲੋਕ ਲਗਾਤਾਰ ਅੰਦੋਲਨ ਚਲਾ ਰਹੇ ਸੀਗੇ। ਔਰ ਇਸ ਅੰਦੋਲਨ ਦੇ ਦਰਮਿਆਨ ਦੇ ਵਿੱਚ ਹੀ ਗਿਆਨੀ ਰਘਬੀਰ ਸਿੰਘ ਨੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾਏ ਜਾਣ ਦਾ ਖਦਸ਼ਾ ਪ੍ਰਗਟ ਕਰਦਿਆਂ ਪਟੀਸ਼ਨ ਦਾਇਰ ਕਰਤੀ ਸੀ, ਜਿੱਥੇ ਟਕਰਾਅ ਹੋਰ ਵੱਧ ਗਿਆ ਸੀ। ਲੇਕਿਨ ਉਸ ਟਕਰਾਅ ਤੋਂ ਬਾਅਦ ਕੱਲ ਜਿਹੜੀ ਤਬਦੀਲੀ ਦੇਖੀ ਗਈ ਹੈ, ਗਿਆਨੀ ਸੁਲਤਾਨ ਸਿੰਘ ਦਾ ਕੱਲ ਸਿੰਘ ਸਾਹਿਬਾਨਾਂ ਦੇ ਨਾਲ ਬੈਠਣਾ, ਪੰਜ ਜਥੇਦਾਰਾਂ 'ਚ ਹਾਜ਼ਰ ਹੋਣਾ ਔਰ ਇਹਦੇ ਨਾਲ ਹੀ ਦੋ ਹੋਰ ਗ੍ਰੰਥੀ ਸਿੰਘ ਦਰਬਾਰ ਸਾਹਿਬ ਤੋਂ ਭੇਜੇ ਜਾਣੇ ਔਰ ਇਹਦਾ ਸ਼੍ਰੇਅ ਦਿੱਤਾ ਜਾਣਾ ਗਿਆਨੀ ਰਘਬੀਰ ਸਿੰਘ ਨੂੰ। ਕਿ ਸੁਖਬੀਰ ਸਿੰਘ ਬਾਦਲ ਗਿਆਨੀ ਰਘਬੀਰ ਸਿੰਘ 'ਚ ਸਮਝੌਤਾ ਹੋ ਗਿਆ ਉਸ ਗੱਲ ਤੋਂ ਬਾਅਦ ਜਿਹਦੇ 'ਚ ਇਹ ਕੋਰਟ ਚਲੇ ਗਏ ਸੀ, ਜਿਹੜਾ ਬਾਅਦ 'ਚ ਇਹਨਾਂ ਕੇਸ ਵਾਪਸ ਲੈ ਲਿਆ। ਹੁਣ ਗਿਆਨੀ ਰਘਬੀਰ ਸਿੰਘ ਸੁਖਬੀਰ ਸਿੰਘ ਬਾਦਲ ਨੂੰ, ਸ਼੍ਰੋਮਣੀ ਕਮੇਟੀ ਨੂੰ ਕੋਆਪਰੇਟ ਕਰਨਗੇ? ਇੱਕ ਤਾਂ ਇਹ ਸਵਾਲ ਹੈ। ਮਤਲਬ ਇਹਨੂੰ ਸੁਖਬੀਰ ਦੀ ਮੈਨੇਜਮੈਂਟ ਸਕਿੱਲ ਵੀ ਕਹੋਗੇ, ਗਿਆਨੀ ਰਘਬੀਰ ਸਿੰਘ ਦਾ ਯੂ ਟਰਨ ਵੀ ਕਹੋਗੇ, ਸਿੱਖ ਪੰਥ ਦੇ ਵਿੱਚ ਚੱਲ ਰਹੀਆਂ ਗੱਲਾਂ ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਦਾ 2 ਦਸੰਬਰ ਤੋਂ ਬਾਅਦ ਲਗਾਤਾਰ ਬਦਲਦਾ ਰੰਗ ਸਰੂਪ ਉਹ ਵੀ ਸਾਹਮਣੇ ਆਊਗਾ, ਜਿਹਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਸੱਦ ਕੇ ਕਿਹਾ ਜਾਣਾ ਕਿ ਤੁਸੀਂ ਭਰਤੀ ਸ਼ੁਰੂ ਕਰੋ, ਤੇ ਜਦੋਂ ਉਹਨਾਂ ਨੇ ਕਿਹਾ ਕਿ ਫਿਰ ਅਸੀਂ ਕਿਸ ਅਕਾਲੀ ਦਲ ਲਈ ਕਰਨੀ ਆ, ਕਿਉਂਕਿ ਸੁਖਬੀਰ ਬਾਦਲ ਵਾਲਾ ਧੜਾ ਤਾਂ ਆਪਣੀ ਕਰ ਚੁੱਕਿਆ, ਤਾਂ ਇਹ ਕਿਹਾ ਜਾਣਾ ਕਿ ਤੁਸੀਂ ਭਰਤੀ ਸ਼ੁਰੂ ਕਰੋ, ਅਸੀਂ ਉਸ ਭਰਤੀ ਨੂੰ ਖਾਰਜ ਕਰ ਦਿਆਂਗੇ ਜਿਹੜੀ ਸੁਖਬੀਰ ਵੱਲੋਂ ਕੀਤੀ ਜਾ ਰਹੀ ਹੈ ਕਿ ਉਹ ਪਰਿਵਾਰਕ ਆ, ਤੁਹਾਨੂੰ ਮਾਨਤਾ ਦਿੱਤੀ ਜਾਊਗੀ, ਬਾਅਦ ਵਿੱਚ ਉਹਦੇ ਤੇ ਕੋਈ ਕਾਰਵਾਈ ਨਾ ਕਰਨਾ, ਮਤਲਬ ਇਹਨਾਂ ਨੂੰ ਲਾਹਤਾ ਜਾਣਾ। ਸੋ ਪੰਥਕ ਸੰਕਟ ਦੇ ਨਜ਼ਰੀਏ ਤੋਂ ਸਿੰਘ ਸਾਹਿਬਾਨ ਦਾ ਰੋਲ ਪੋਲਿਟਿਕਸ ਵਿੱਚ, ਬਦਲਦੇ ਚਿਹਰੇ, ਬਦਲਦੀਆਂ ਸੰਭਾਵਨਾਵਾਂ, ਕੀ ਦੇਖ ਰਹੇ ਹੋ?
ਰੰਧਾਵਾ ਸਾਹਿਬ, ਤੁਸੀਂ ਦੇਖੋ ਬਹੁਤ ਡਿਟੇਲ ਦੇ ਵਿੱਚ ਇਹ ਸਾਰੀ ਭੂਮਿਕਾ ਰੱਖੀ ਹੈ। ਮੈਨੂੰ ਇਹ ਲੱਗ ਰਿਹਾ ਹੈ ਕਿ ਜਿਹੜਾ ਤੁਸੀਂ ਪੁਆਇੰਟ ਇਹ ਰੱਖਿਆ ਹੈਗਾ ਵੀ ਗਿਆਨੀ ਰਘਬੀਰ ਸਿੰਘ ਹੁਣ ਜਿਹੜੇ ਹੁਣ ਅੱਜ ਕੱਲ੍ਹ ਹੈੱਡ ਗ੍ਰੰਥੀ ਨੇ, ਉਹਨਾਂ ਨੇ ਮਤਲਬ ਸਹਿਯੋਗੀ ਭੇਜੇ ਹੋਣੇ ਨਾ, ਕਿਉਂਕਿ ਉਹਨਾਂ ਤੋਂ ਦੇ ਆਰਡਰ ਤੋਂ ਬਿਨਾਂ ਤਾਂ ਕੋਈ ਜਾਏਗਾ ਨਹੀਂ। ਅਗਰ ਜਿੱਥੇ ਅਕਾਲ ਤਖਤ ਸਾਹਿਬ ਦੇ ਉੱਥੇ ਮੀਟਿੰਗ ਹੋਣੀ ਹੈ ਤਾਂ ਭੇਜਣੇ ਤਾਂ ਇਹਨਾਂ ਨੂੰ ਪੈਣਗੇ, ਰਿਸਪੌਂਸਿਬਲ ਤਾਂ ਇਹ ਨੇ। ਉੱਥੇ ਮੈਨੂੰ ਦੋ ਗ੍ਰੰਥੀ ਜਿਹੜੇ ਦੂਜੇ ਨੇ ਉਹਨਾਂ ਦਾ ਤਾਂ ਮੈਨੂੰ ਕੋਈ ਜ਼ਿਆਦਾ ਅੰਦਾਜ਼ਾ ਨਹੀਂ, ਪਰ ਗਿਆਨੀ ਸੁਲਤਾਨ ਸਿੰਘ ਹੋਰਾਂ ਦਾ ਮੈਨੂੰ ਇਹ ਲੱਗ ਰਿਹਾ ਕਿ ਇਹ ਇੱਕ ਵੱਡੀ ਡਿਵੈਲਪਮੈਂਟ ਹੈਗੀ ਹੈ, ਜਿਹੜੀ ਤੁਸੀਂ ਜਿਹੜਾ ਸ਼ੱਕ ਜ਼ਾਹਿਰ ਕੀਤਾ ਹੈਗਾ ਵੀ ਕੀ ਕੋਈ ਬੰਦੇ ਇਕੱਠੇ ਹੋ ਗਏ ਨੇ ਇਹਦੇ ਵਿੱਚ, ਜੋ ਅਲੱਗ ਅਜੇ ਤੱਕ ਅਲੱਗ-ਅਲੱਗ ਚੱਲ ਰਹੇ ਸੀਗੇ ਉਹ ਇਕੱਠੇ ਹੋ ਗਏ ਹੈ, ਉਹ ਮੈਨੂੰ ਜ਼ਰੂਰ ਲੱਗ ਰਿਹਾ, ਇਹਦੇ 'ਚ ਕੋਈ ਉਹ ਨਹੀਂ ਹੈ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿ ਦੇਖੋ, ਜੇਕਰ ਕੋਈ ਬੰਦਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾ ਸਕਦਾ ਹੈ ਇਸ ਗੱਲ ਲਈ ਕਿ ਜੀ ਮੈਨੂੰ ਹਟਾਇਆ ਜਾ ਸਕਦਾ ਹੈ, ਕਿੰਨਾ ਸੀਰੀਅਸ ਐਲੀਗੇਸ਼ਨ ਉਹ ਲਗਾ ਰਿਹਾ ਹੈ, ਹੈਨਾ। ਅਦਰਵਾਈਜ਼ ਵੀ ਜਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਗਿਆ ਉਸ ਤੋਂ ਬਹੁਤੇ ਖੁਸ਼ ਨਹੀਂ ਸੀ, ਇਸ ਕਰਕੇ ਜਿਹੜੀ ਉਹਨਾਂ ਦੀ ਰੂਟੀਨ ਦੇ ਜਿਵੇਂ ਤਖਤਾਂ ਦੇ ਮੀਟਿੰਗਾਂ ਹੁੰਦੀਆਂ ਨੇ, ਉਹ ਕਦੇ ਨਹੀਂ ਗਏ, ਮਤਲਬ ਐਜ਼ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਉਹ ਆਪ ਕਦੇ ਸ਼ਾਮਲ ਨਹੀਂ ਹੋਏ। ਤਾਂ ਉਸ ਟਾਈਮ ਤੇ ਮੈਨੂੰ ਇਹ ਲੱਗ ਰਿਹਾ ਸੀ ਕਿ ਉਹ ਕੱਲ ਵੀ ਗਿਆਨੀ ਸੁਲਤਾਨ ਸਿੰਘ ਅਗਰ ਨਹੀਂ ਭੇਜਣਾ ਚਾਹੁੰਦੇ ਤਾਂ ਕਹਿ ਸਕਦੇ ਸੀ, ਪਰ ਕਿਉਂਕਿ ਲੜਾਈ ਮੈਂ ਕਹਿ ਰਿਹਾ ਕਿ ਵੱਡੀ ਹੈ, ਲੜਾਈ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਦੀ ਨਹੀਂ, ਸੁਖਬੀਰ ਬਾਦਲ ਨੂੰ ਤਨਖਾਹੀਆ ਕਿਸਨੇ ਕਰਾਰ ਦਿੱਤਾ ਇਸ ਨੂੰ ਲੈ ਕੇ, ਇਹ ਤਾਂ ਵੀ ਸਾਡੇ ਅਧਿਕਾਰ ਤੋਂ ਖੇਤਰ ਤੋਂ ਬਾਹਰ ਹੋ ਗਿਆ, ਸਾਰੇ ਇਕੱਠੇ ਹੋਵੋ, ਚਾਹੇ ਸਾਡਾ ਵਿਰੋਧ ਵੀ ਹੈ ਤਾਂ ਵੀ ਇਸ ਮਾਮਲੇ ਤੇ ਇਕੱਠੇ ਹੋ ਜਾਓ। ਹੁਣ ਇਹ ਕਿਸ ਦਿਸ਼ਾ 'ਚ ਜਾਏਗਾ ਟਕਰਾਓ, ਇਹ ਬਹੁਤ ਦੇਖਣ ਵਾਲੀ ਚੀਜ਼ ਹੈ। ਪਰ ਇੱਕ ਗੱਲ ਹੈ ਕਿ ਆਲਰੇਡੀ ਜਦੋਂ 2003 'ਚ ਇਹ ਫੈਸਲਾ ਹੋ ਚੁੱਕਿਆ ਕਿ ਜਿਹੜੇ ਪੰਥ ਦੇ ਮਸਲੇ ਨੇ ਉਹ ਅਕਾਲ ਤਖਤ ਸਾਹਿਬ ਤੇ ਤੈਅ ਹੋਣੇ ਨੇ, ਜਿਹੜੇ ਲੋਕਲ ਕੋਈ ਉੱਥੇ ਦੀ ਇਸ਼ੂਜ਼ ਹੈਗੇ ਆ ਪਟਨਾ ਸਾਹਿਬ ਜਾਂ ਬਿਹਾਰ ਜਾਂ ਉਹਦੇ ਆਸ-ਪਾਸ ਹੋਰ ਜਿਹੜੇ ਲਗਾ ਲਓ ਸਟੇਟਾਂ ਤੇ ਕਰਦੇ ਹੋਣਗੇ, ਉਹਨਾਂ ਨਾਲ ਕੋਈ ਸੰਬੰਧਿਤ ਹੈ ਪੰਥਕ ਇਸ਼ੂ, ਜਿਹੜੇ ਛੋਟੇ ਲੋਕਲ ਜਿਹਨੂੰ ਸਥਾਨਕ ਆਪਾਂ ਇਸ਼ੂ ਕਹਿੰਦੇ ਆ, ਅਗਰ ਉਹ ਕਰਨੇ ਤਾਂ ਕਰੀ ਜਾਣਾ, ਉਹਨਾਂ ਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਹੋਇਆ। ਪਰ ਜੇ ਕੋਈ ਪੂਰੇ ਸਮੁੱਚੇ ਪੰਥ ਦੇ ਨਾਲ ਸੰਬੰਧਿਤ ਮਸਲਾ ਹੈ ਉਹ ਤਾਂ ਇੱਥੇ ਹੀ ਤੈਅ ਹੋਣੇ। ਹੁਣ ਇਹਦੇ 'ਚ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਦਾ ਮਸਲਾ ਪੰਥਕ ਮਸਲਾ ਹੈ ਕਿ ਨਹੀਂ, ਇਹ ਵੀ ਇੱਕ ਮਤਲਬ ਹੋਇਆ ਨਾ ਕਿ ਸੁਖਬੀਰ ਬਾਦਲ ਹੀ ਪੰਥ ਹੈ, ਆਪਾਂ ਇਹ ਕਰਕੇ ਮੰਨ ਕੇ ਚੱਲ ਰਹੇ ਹਾਂ ਕਿ ਸੁਖਬੀਰ ਬਾਦਲ ਹੀ ਪੰਥ ਹੈ, ਇਸ ਕਰਕੇ ਉਹ ਤੈਅ ਨਹੀਂ ਕਰ ਸਕਦੇ। ਮਤਲਬ ਇਹ ਇੱਕ ਵੱਡੇ ਪੁਆਇੰਟ ਨੇ ਜਿਸ ਤੇ ਇਸ ਟਾਈਮ ਬਹਿਸ ਛਿੜ ਗਈ ਹੈ ਤੇ ਮੈਨੂੰ ਲੱਗਦਾ ਕਿ ਇਹ ਬਹਿਸ ਅਜੇ ਅੱਗੇ ਹੋਰ ਵਧੇਗੀ।
ਇੰਦਰਪ੍ਰੀਤ ਜੀ, ਤੁਸੀਂ ਨੁਕਤਾ ਤਾਂ ਉਠਾਤਾ ਪਰ ਤੁਸੀਂ ਨੁਕਤੇ ਦੇ ਅੰਦਰ ਨਹੀਂ ਗਏ। 2003 ਚ ਗਿਆਨੀ ਜੋਗਿੰਦਰ ਸਿੰਘ ਵਦਾਂਤੀ ਜਿਹੜੇ ਸੀ ਉਹ ਸੀ ਜਥੇਦਾਰ ਅਕਾਲ ਤਖਤ ਸਾਹਿਬ ਦੇ, ਔਰ ਉਹਦੇ ਵਿੱਚ ਜਿਹੜੇ ਜਥੇਦਾਰ ਸ਼ਾਮਲ ਹੋਏ ਸੀ ਉਹਨਾਂ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਵੀ ਸ਼ਾਮਲ ਹੋਏ ਸੀ, ਔਰ ਨਾਲ ਦੀ ਨਾਲ ਇਹਨਾਂ ਦੋਨਾਂ ਤਖਤਾਂ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਹਾਜ਼ਰ ਸੀ। ਪੰਜਾਂ ਨੇ ਫੈਸਲਾ ਕੀਤਾ ਸੀ। ਫੈਸਲਾ ਕੀ ਕੀਤਾ ਸੀ? ਕੌਮੀ ਮਸਲੇ ਪੰਜੇ ਤਖਤਾਂ ਦੇ ਜਥੇਦਾਰ ਰਲ ਕੇ ਕਰਨਗੇ, ਨਾ ਕਿ ਗ੍ਰੰਥੀ ਤਿੰਨ ਸੱਦ ਲਓ, ਚੌਥਾ ਤੁਸੀਂ ਕੋਈ ਵੀ ਸੱਦ ਲਓ ਹੋਰ ਤੇ ਤੁਸੀਂ ਆਪ ਫੈਸਲਾ ਕਰ ਦਿਓ। ਅਕਾਲ ਤਖਤ ਦੇ ਜਥੇਦਾਰ ਇਕੱਲੇ ਨਹੀਂ ਕਰਨਗੇ, ਪੰਜੇ ਕਰਨਗੇ ਕੌਮੀ ਮਸਲੇ। ਹੁਣ ਇਹਦੇ ਵਿੱਚ ਸਥਾਨਕ ਮਸਲੇ ਕਿਹੜੇ ਸੀ? ਸਥਾਨਕ ਮਸਲੇ ਸੀ ਤਖਤਾਂ ਨਾਲ ਜੁੜੇ, ਉੱਥੋਂ ਦੇ ਲੋਕਾਂ ਨਾਲ ਜੁੜੇ ਸਥਾਨਕ ਮਸਲੇ ਉਹਨਾਂ ਨੂੰ ਕਹਿੰਦੇ ਹੋ।
ਗਿਆਨੀ ਰਣਜੀਤ ਸਿੰਘ ਗੌਰ, ਉਹਨਾਂ ਦੇ ਉੱਤੇ, ਉਹ ਜਥੇਦਾਰ ਸੀਗੇ ਤਖਤ ਸ੍ਰੀ ਪਟਨਾ ਸਾਹਿਬ ਦੇ, ਉਹਨਾਂ ਤੇ ਇਲਜ਼ਾਮ ਕਰਤਾਰਪੁਰ ਨਿਵਾਸੀ ਡਾਕਟਰ ਗੁਰਵਿੰਦਰ ਸਿੰਘ ਸਮਰਾ ਨੇ ਲਾਏ, ਸੋਨੇ ਦੇ ਸਾਰਾ ਕੁਝ ਸੀ। ਉਹਦੀ ਜਾਂਚ ਹੋਈ, ਕੀ ਹੋਈ ਕੀ ਨਹੀਂ, ਉਹਨਾਂ ਨੇ ਉੱਥੇ ਉਸ ਤਖਤ ਨੇ ਇਹਨੂੰ ਸਥਾਨਕ ਮਸਲੇ ਵਜੋਂ ਵੇਖਦਿਆਂ ਡੀਲ ਕਰ ਲਿਆ। ਹੁਣ ਗਿਆਨੀ ਗੌਰ ਨੇ ਜਦੋਂ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਲੜਾਈ ਪੈ ਗਈ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਮੋਰਚਾ ਖੋਲਤਾ। ਉਹਨਾਂ ਨੇ ਸੁਖਬੀਰ ਬਾਦਲ ਦੇ ਹੱਕ 'ਚ ਸਟੈਂਡ ਲੈ ਲਿਆ। ਹੋਰ ਤੇ ਕੋਈ ਨਹੀਂ ਸੀ, ਇਹੀ ਸੀ ਨਾ। ਉਹਨਾਂ ਨੇ ਹਰ ਚੈਨਲ ਤੇ, ਜਿਹੜਾ ਚੈਨਲ ਚੱਲਦਾ ਸੀ, ਜਾ ਕੇ ਸਟੈਂਡ ਲਿਆ। ਤੇ ਜਦੋਂ ਗਿਆਨੀ ਗੜਗੱਜ ਆ ਗਏ, ਗਿਆਨੀ ਗੜਗੱਜ ਨੇ ਨਾ ਡਾਕਟਰ ਗੁਰਵਿੰਦਰ ਸਮਰਾ ਨੂੰ ਸੁਣਿਆ, ਨਾ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨੂੰ ਸੁਣਿਆ, ਨਾ ਉੱਥੋਂ ਦੇ ਕਾਇਮ ਮਕਾਮ ਜਥੇਦਾਰ ਨੂੰ ਸੁਣਿਆ। ਉਹਨਾਂ ਨੇ ਆਉਂਦਿਆਂ ਆਨਨ ਫਾਨਨ ਚ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਨੂੰ ਬਹਾਲ ਵੀ ਕੀਤਾ, ਉਹਨਾਂ ਦੀਆਂ ਸੇਵਾਵਾਂ ਵੀ ਕਰਤੀਆਂ। ਤੁਸੀਂ ਦੱਸੋ, ਪਹਿਲਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਦੇ ਨਾਲ ਜਿਹੜੇ ਚਾਰ ਹੋਰ ਸਿੰਘ ਸਾਹਿਬਾਨ ਸੀ, ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਦਖਲ ਇਹਨਾਂ ਨੇ ਉਹਨਾਂ 'ਚ ਦਿੱਤਾ ਕਿ ਉਹਨਾਂ ਨੇ ਇਹਨਾਂ 'ਚ ਦਿੱਤਾ? ਦੇਖੋ, ਟੈਕਨੀਕਲੀ ਜੇ ਤੁਸੀਂ ਨਹੀਂ ਦੇਖੋਗੇ, ਤੁਸੀਂ ਸਥਾਨਕ ਮਾਮਲਾ ਉਹਨਾਂ ਐਡਰੈਸ ਕੀਤਾ, ਤੁਸੀਂ ਉਹਨਾਂ ਦੇ ਅਧਿਕਾਰ ਖੇਤਰ 'ਚ ਦਖਲ ਦਿੱਤਾ। ਜਾਂ ਤੇ ਤੁਸੀਂ ਉਹਨਾਂ ਨੂੰ ਸੱਦਦੇ, ਉਹਨਾਂ ਨੂੰ ਸੁਣਦੇ ਵੀ ਆਹ ਮੇਰੇ ਕੋਲ ਬੇਨਤੀ ਪੱਤਰ ਆਇਆ, ਇਹਦੇ ਉੱਤੇ ਤੁਸੀਂ ਜੀ ਦੱਸੋ ਤੁਹਾਡੀ ਕੀ ਰਾਏ ਆ। ਗੁਰਵਿੰਦਰ ਸਮਰੇ ਦੀ ਜਿਹੜੀ ਆ ਉਹਨੂੰ ਵੀ ਸੱਦ ਲੈਂਦੇ, ਸ਼ਿਕਾਇਤ ਪੁੱਛ ਲੈਂਦੇ, ਇੱਕ ਕਮੇਟੀ ਬਣਾਉਂਦੇ ਸਾਂਝੀ, ਜਾਂਚ ਕਰਾ ਕੇ ਤੱਥ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਕਰਕੇ ਉਸ ਤੋਂ ਬਾਅਦ ਅਗਲੀ ਗੱਲ ਕਿ ਤੁਸੀਂ ਉਹ ਫੈਸਲਾ ਕਰਤਾ। ਹੁਣ ਉਹਨਾਂ ਨੇ ਇਹ ਫੈਸਲੇ ਨੂੰ ਗਲਤ ਦੱਸਿਆ ਕਿਉਂਕਿ ਤੁਹਾਨੂੰ ਜਥੇਬੰਦੀਆਂ ਮੰਨ ਵੀ ਨਹੀਂ ਸੀ ਰਹੀਆਂ, ਉਹਨਾਂ ਨੇ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਕਿਉਂਕਿ ਗੱਲ ਤਾਂ ਪੰਜ ਜਥੇਦਾਰਾਂ ਦੀ ਹੋ ਰਹੀ ਹੈ ਨਾ। ਤੁਸੀਂ ਜੇਕਰ ਵੱਡਾ ਕੌਮੀ ਮਸਲਾ ਐਡਰੈਸ ਕਰਨਾ ਹੈ ਨਾ, ਕਿਸੇ ਤਖਤ ਦੇ ਸਾਬਕਾ ਜਥੇਦਾਰ ਦਾ ਮਾਮਲਾ ਐਡਰੈਸ ਕਰਨਾ, ਤੁਸੀਂ ਹਜ਼ੂਰ ਸਾਹਿਬ ਵਾਲੇ ਵੀ ਸੱਦੋ, ਪਟਨਾ ਸਾਹਿਬ ਵਾਲੇ ਵੀ ਸੱਦੋ। ਹੁਣ ਉਸ ਤੋਂ ਅਗਲਾ ਮਸਲਾ ਕੀ ਪੈਦਾ ਹੁੰਦਾ ਇੰਦਰਪ੍ਰੀਤ ਜੀ, ਜਦੋਂ ਸੁਖਬੀਰ ਬਾਦਲ ਨੂੰ ਉਹਨਾਂ ਨੇ ਤਲਬ ਕੀਤਾ ਹੈ ਤਾਂ ਇੱਕ ਕਮੇਟੀ ਬਣ ਜਾਂਦੀ ਹੈ ਗੱਲਬਾਤ ਕਰਨ ਲਈ। ਇਹਦਾ ਮਤਲਬ ਤੁਸੀਂ ਠੀਕ ਮੰਨ ਰਹੇ ਹੋ ਉਹਨੂੰ ਕਿ ਇਹਨੂੰ ਮਸਲੇ ਨੂੰ ਹੱਲ ਕਰਨਾ। ਰਘੁਜੀਤ ਸਿੰਘ ਵਿਰਕ ਹੋਣੀ ਆਪਣੇ ਬੰਦਿਆਂ ਨਾਲ ਚਾਰ ਲੋਕ ਉੱਥੇ ਜਾਂਦੇ ਨੇ, ਉਹਨਾਂ ਨਾਲ ਮੀਟਿੰਗ ਹੁੰਦੀ ਘੰਟਾ ਭਰ। ਉਸ ਤੋਂ ਬਾਅਦ ਉਹ ਆਪਣੀ ਚਿੱਠੀ ਦੇ ਵਿੱਚ ਐਡਵੋਕੇਟ ਧਾਮੀ ਨੂੰ ਹਦਾਇਤ ਕਰਦੇ ਆ ਵੀ ਅਸੀਂ ਤੁਹਾਡੇ ਕਹਿਣ ਤੇ ਹੋਰ 20 ਦਿਨ ਦਿੱਤੇ ਸੀ, ਅਸੀਂ ਹੁਣ ਤੁਹਾਡੇ ਕਹਿਣ ਤੇ ਹੋਰ 20 ਦਿਨ ਦਿੱਤੇ ਆ। ਇਹਦਾ ਮਤਲਬ ਧਾਮੀ ਉਹਨਾਂ ਨਾਲ ਸੰਪਰਕ 'ਚ ਸੀਗੇ, ਤੁਸੀਂ ਉਹਨਾਂ ਨੂੰ ਮਾਨਤਾ ਵੀ ਦੇ ਰਹੇ ਹੋ। ਹੁਣ ਸਵਾਲ ਇਸ ਗੱਲ ਦਾ ਹੈ ਕਿ ਜਦੋਂ ਗਿਆਨੀ ਕੁਲਦੀਪ ਸਿੰਘ ਨੂੰ ਤੇ ਗਿਆਨੀ ਟੇਕ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ, ਉਦੋਂ ਤੇ ਅਗਲੇ ਦਿਨ ਮੀਟਿੰਗ ਨਾ ਸੱਦੀ ਵੀ ਉਹਨਾਂ ਨੇ ਗਲਤ ਕਰ ਲਿਆ। ਸੁਖਬੀਰ ਸਿੰਘ ਬਾਦਲ ਨੂੰ ਸਵੇਰੇ ਉਹ ਹੁਕਮਨਾਮਾ ਬਾਹਰ ਆਉਂਦਾ ਹੈ, ਕੱਲ ਹੀ ਹੋਇਆ ਹੈ, ਤਾਂ ਸ਼ਾਮ ਤੱਕ ਰਾਤ ਨਹੀਂ ਪੈਣ ਦਿੱਤੀ, 8 ਵਜੇ ਤੋਂ ਪਹਿਲਾਂ ਪਹਿਲਾਂ ਉਹ ਸਾਰੇ ਤਨਖਾਹੀਆ ਕਰਾਰ ਦੇ ਦਿੱਤੇ। ਸੋ ਗੱਲ ਹੈ ਨਾ, ਮੇਰਾ ਆਪਣਾ ਜੀ ਕਰਦਾ ਕਿ ਮੈਂ ਸੁਖਬੀਰ ਸਿੰਘ ਬਾਦਲ ਹੋਵਾਂ, ਇੰਨਾ ਪਾਵਰਫੁੱਲ ਹੋਵਾਂ, ਤਖਤਾਂ ਦੇ ਜਥੇਦਾਰ ਤੁਹਾਡੀ ਡਿਸਪੋਜ਼ਲ ਤੇ ਹੋਣ। ਤਖਤਾਂ ਦੇ ਜਥੇਦਾਰ ਫਿਰ ਕਹਿੰਦੇ ਘਰ ਥੋੜੀ ਸੱਦਿਆ ਸੀ, ਅਸੀਂ ਥੋੜਾ ਆਦੇਸ਼ ਕੀਤਾ ਸੀ ਵੀ ਰਾਮ ਰਹੀਮ ਨੂੰ ਮਾਫ ਕਰ ਦਿਓ, ਭੁਗਤਣ ਡਏ ਨੇ ਨਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਸ ਪੋਲਿਟਿਕਸ ਨੂੰ, ਸ਼੍ਰੋਮਣੀ ਕਮੇਟੀ ਦੀ ਪੋਲਿਟਿਕਸ ਨੂੰ ਸੱਤਾ 'ਚ ਰੱਖਣ ਲਈ, ਬਣੇ ਰਹਿਣ ਲਈ ਉਹਨਾਂ ਨੇ ਇਹਨੂੰ ਬੜੀ ਠੀਕ ਤਰੀਕੇ ਨਾਲ ਹੈਂਡਲ ਕੀਤਾ ਸੀਗਾ।
ਇਹ ਵੀ ਪੰਗਾ ਤੇ ਰਾਮ ਰਹੀਮ ਵਾਲਾ ਉਦੋਂ ਪਿਆ ਜਦੋਂ ਸੁਖਬੀਰ ਸਿੰਘ ਬਾਦਲ ਆ ਗਏ ਸੀਗੇ ਨਾ ਜੀ ਸੀਨ ਵਿੱਚ, ਉਸ ਤੋਂ ਪਹਿਲਾਂ ਤੇ ਇਹੋ ਜਿਹੇ ਨਹੀਂ ਪਏ। ਇਹੀ ਸਿਆਸਤ ਜਿਹੜੀ ਧਾਰਮਿਕ ਸਿਆਸਤ ਦਾ ਭਾਸਕਰ ਸਾਹਿਬ, ਇਹ ਸੁਖਬੀਰ ਬਾਦਲ ਦੀ ਸਿਆਸਤ ਨੂੰ ਵੀ ਮਾਰ ਰਹੀ ਹੈ। ਉਸ ਬੰਦੇ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਜਿਹੜੀ ਪੋਲਿਟਿਕਸ ਉਹ ਸਿੱਧੀ ਸਿਆਸਤ ਕਰਦਾ ਉਹ ਠੀਕ ਹੈ, ਉਹਨੇ 12 ਚ ਸਰਕਾਰ ਬਣਾ ਲਈ, 15 ਦੇ ਵਿੱਚ ਧਾਰਮਿਕ ਸਿਆਸਤ ਵਿੱਚ ਆ ਗਈ, ਉਹ ਰਗੜਿਆ ਗਿਆ। ਫਿਰ ਉਹ ਹੁਣ ਮਸਾਂ ਉੱਭਰ ਰਿਹਾ ਸੀ, ਫਿਰ ਉਹ ਰਗੜਿਆ ਗਿਆ। ਪਬਲਿਕ ਪਰਸੈਪਸ਼ਨ ਇਹ ਬਣ ਰਹੀ ਹੈ ਕਿ ਸੁਖਬੀਰ ਬਾਦਲ ਕਿੰਨਾ ਪਾਵਰਫੁਲ ਹੈ, ਸੁਖਬੀਰ ਬਾਦਲ ਲਈ ਸਾਰਾ ਕੁਝ ਕੀਤਾ ਜਾਂਦਾ ਜੀ। ਸਵਾਲ ਤਾਂ ਇਹੀ ਕਿਹਾ ਜਾਊਗਾ ਨਾ ਕਿ ਗਿਆਨੀ ਸੁਲਤਾਨ ਸਿੰਘ ਜੇ ਉਹ ਨਵੇਂ ਫੈਸਲੇ 'ਚ ਸੁਖਬੀਰ ਬਾਦਲ ਦੇ ਹੱਕ ਵਾਲੇ ਫੈਸਲੇ 'ਚ ਬੈਠੇ ਨੇ, 2 ਦਸੰਬਰ 'ਚ ਖਿਲਾਫ ਵਾਲੇ 'ਚ ਬੈਠੇ ਸੀ, ਦੇਖੋ ਕਿੱਦਾਂ ਬਦਲ ਜਾਂਦੇ ਜਥੇਦਾਰ। ਜੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਧੰਨਵਾਦ ਹੋ ਰਿਹਾ ਜਿਹੜੇ 3 ਦਿਨ ਪਹਿਲਾਂ ਤੱਕ ਡਰੇ ਹੋਏ ਸੀ ਕਿ ਮੈਨੂੰ ਕੱਢ ਦੇਣਗੇ ਜੀ, ਇਹਦਾ ਮਤਲਬ ਹੈ ਕਿ ਉਹਨਾਂ ਨੂੰ ਲੱਗਿਆ ਵੀ ਜਾਂ ਤਾਂ ਕੋਰਟ ਤੋਂ ਰਾਹਤ ਲੈ ਲਓ ਜਾਂ ਸੁਖਬੀਰ ਤੋਂ ਰਾਹਤ ਲੈ ਲਓ। ਗੱਲ ਇਹ ਹੈ ਕਿ ਕੀ ਸੁਖਬੀਰ ਨੂੰ ਜਿਹੜੀ ਉਹਦੀ ਪੋਲਿਟਿਕਸ ਆ ਉਹ 'ਚ ਫਾਇਦਾ ਹੋਊ ਕਿ ਨਹੀਂ? ਉਹਨੇ ਕੋਈ ਜਥੇਦਾਰ ਬਣਨਾ ਅਕਾਲ ਤਖਤ ਦਾ, ਉਹਨੇ ਤਾਂ ਮੁੱਖ ਮੰਤਰੀ ਬਣਨਾ, ਉਹਨੂੰ ਪੁੱਛ ਕੇ ਦੇਖੋ, ਉਹਨੇ ਮੁੱਖ ਮੰਤਰੀ ਬਣਨਾ ਹੈ ਤੇ ਆਹ ਜਥੇਦਾਰਾਂ ਵਾਲੀ ਸਿਆਸਤ ਤੇ ਸ਼੍ਰੋਮਣੀ ਕਮੇਟੀ ਵਾਲੀ ਸਿਆਸਤ ਉਹਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਹੈ। ਉਹਦੇ ਸਲਾਹਕਾਰ ਉਹਨੂੰ ਮਾੜੀ ਸਲਾਹ ਦੇ ਰਿਹਾ ਜਾਂ ਉਹਦਾ ਬ੍ਰੇਨ ਇੱਥੇ ਚੱਲ ਨਹੀਂ ਰਿਹਾ। ਐਡਾ ਵੱਡਾ ਮੈਨੇਜਮੈਂਟ ਦਾ ਮਾਹਰ, ਐਡਾ ਹੁਨਰਮੰਦ ਬੰਦਾ ਸਿਆਸਤ ਵਿੱਚ ਲੀਹੋਂ ਲਹਿ ਗਿਆ। ਜਿਹੜੀ ਪੰਜ ਮੈਂਬਰੀ ਕਮੇਟੀ ਤੇ ਬਾਕੀ ਮਾਮਲੇ ਸੀ ਥੋੜ੍ਹੇ ਜਿਹੇ ਪਿੱਛੇ ਚੱਲ ਰਹੇ ਸੀ, ਸੁਖਬੀਰ ਦੀ ਪੋਲਿਟਿਕਸ ਸਿੱਧੀ ਹੋ ਰਹੀ ਸੀ, ਚੱਲਦੀ ਗੱਡੀ ਹਾਈਵੇ ਤੇ ਜਾਂਦੀ ਜਾਂਦੀ ਖਤਾਨਾ 'ਚ ਸੁੱਟ ਲਈ। ਭਾਸਕਰ ਸਾਹਿਬ ਕੀ ਕਹਿੰਦੇ?
ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇਹ ਸਾਰੀ ਚੀਜ਼ਾਂ ਨੂੰ ਐਜ਼ ਏ ਨੌਨ ਸਿੱਖ ਅਗਰ ਮੈਂ ਦੇਖਾਂ, ਖਾਸ ਕਰਕੇ ਚਲੋ ਤੁਸੀਂ ਪੰਜਾਬ ਵਿੱਚ ਨਾ ਰਹਿੰਦੇ ਹੋ ਔਰ ਤੁਸੀਂ ਇਹਨਾਂ ਸਿੱਖਾਂ ਦੇ ਜਾਂ ਸਿੱਖੀ ਆਰਗੇਨਾਈਜੇਸ਼ਨਸ ਦੇ ਮਸਲਿਆਂ ਨੂੰ ਦੇਖੋ ਤੇ ਆਮ ਬੰਦਾ ਤੇ ਕਨਫਿਊਜ਼ ਹੀ ਹੋ ਜਾਏ ਕਿ ਵੀ ਇਹ ਹੈ ਕੀ ਚੱਕਰ। ਕਿਉਂਕਿ ਪਟਨਾ ਸਾਹਿਬ ਦੇ ਤੱਕ ਤੁਸੀਂ ਖੁਦ ਕਿਹਾ ਕਿ ਵੀ ਪਹਿਲੇ ਜਦ ਜਥੇਦਾਰ ਵੇਦਾਂਤੀ ਦੇ ਟਾਈਮ ਇਕੱਤਰਤਾ ਹੁੰਦੀ ਸੀ, 5 ਤਖਤਾਂ ਦੀ ਹੁੰਦੀ ਸੀਗੀ। ਹੁਣ ਦੋ ਜਿਹੜੇ ਤਖਤ ਹੈਗੇ ਨੇ ਕੇਸ਼ਗੜ੍ਹ ਸਾਹਿਬ ਤੇ ਅਕਾਲ ਤਖਤ ਜਾਂ ਫਿਰ ਦਮਦਮਾ ਸਾਹਿਬ, ਉਹ ਇਹਨਾਂ ਤਖਤਾਂ ਦੀ ਹੀ ਸਿਰਫ ਇਕੱਤਰਤਾ ਕਰਕੇ ਫੈਸਲੇ ਲਏ ਜਾਂਦੇ ਨੇ। ਤੁਸੀਂ ਇਹ ਦੇਖੋ ਕਿ ਕੱਲ ਗਿਆਨੀ ਗੜਗੱਜ ਸਾਹਿਬ ਜਦ ਸੁਣ ਰਹੇ ਸੀਗੇ ਜਾਂ ਪੜ੍ਹ ਰਹੇ ਸੀਗੇ ਜਿਹੜਾ ਇਸ ਕੱਲ ਦਾ ਫੈਸਲਾ, ਉਹਦੇ ਵਿੱਚ ਕਹਿ ਰਹੇ ਸੀਗੇ ਆਪਣਾ ਨਾਂ ਉਸ ਫੈਸਲੇ ਦੇ ਵਿੱਚ ਉਹ ਖੁਦ ਲੈ ਰਹੇ ਸੀਗੇ ਕਿ ਕੇਸ਼ਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਅਕਾਲ ਤਖਤ ਦੇ ਐਕਟਿੰਗ ਜਥੇਦਾਰ ਔਰ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ, ਉਹਨਾਂ ਨੇ ਇਹ ਫੈਸਲਾ ਲਿੱਤਾ ਹੈ ਕਿ ਵੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਏ। ਤੁਸੀਂ ਇਹ ਗੱਲ ਦੇਖੋ ਕਿ ਇਹ ਤੇ ਉਹਨਾਂ ਇਜ਼ਰਾਈਲ ਤੇ ਈਰਾਨ ਦੀ ਲੜਾਈ ਨਹੀਂ ਹੈਗੀ, ਜਦੋਂ ਉੱਥੋਂ ਕੋਈ ਮਿਸਾਈਲ ਆਈ ਤੇ ਇਹਨਾਂ ਨੇ ਵੀ ਇੱਕ ਮਿਸਾਈਲ ਛੱਡਤੀ, ਉਸ ਤਰੀਕੇ ਨਾਲ ਧਾਰਮਿਕ ਮਾਮਲਿਆਂ ਨੂੰ ਹੱਲ ਕੀਤਾ ਜਾ ਰਿਹਾ ਹੈ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਪੋਲਿਟਿਕਸ ਆਜ਼ਾਦ ਲੀਹ ਤੇ ਆਉਣ ਦੀ ਕੋਸ਼ਿਸ਼ ਕਰਦੀ ਹੈ ਤੇ ਇੱਥੇ ਪੰਗੇ ਪੈ ਜਾਂਦੇ ਨੇ। ਹੁਣ ਇੱਕ ਬਿਆਨ ਭਾਵੇਂ SGPC ਦਾ ਦੇਖ ਲਓ ਜਾਂ ਕਿਸੇ ਦਾ ਵੀ ਦੇਖ ਲਓ, ਉਹਦੇ ਵਿੱਚ ਇਹ ਗੱਲ ਜ਼ੋਰ ਦੇ ਕੇ ਕਹੀ ਜਾ ਰਹੀ ਹੈ ਕਿ ਉਹ ਸਿੱਖ ਵਿਰੋਧੀ ਤਾਕਤਾਂ ਜਿਹੜੀ ਹੈਗੀ ਹੈ ਉਹ ਇਹ ਫੈਸਲੇ ਪਟਨਾ ਸਾਹਿਬ ਤੋਂ ਕਰਵਾ ਰਹੀ ਹੈ। ਪਟਨਾ ਸਾਹਿਬ ਦੇ ਜਿਹੜੇ ਕਾਰਜਕਾਰੀ ਹੈਗੀ ਹੈ ਜਾਂ ਪੰਜ ਪਿਆਰੇ ਹੈਗੇ ਨੇ, ਉਹਨੂੰ ਕਿਹੜੀ ਸਿੱਖ ਵਿਰੋਧੀ ਤਾਕਤਾਂ ਦੀ ਗੱਲ ਕਰ ਰਹੇ ਆ? ਅੱਜ ਤੋਂ ਪਹਿਲੇ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਜਦ ਸਿੱਖ ਵਿਰੋਧੀ ਤਾਕਤਾਂ ਦੀ ਗੱਲ ਕਰਦੇ ਸੀ ਤੇ ਉਹਨਾਂ ਦਾ ਇਸ਼ਾਰਾ ਬੀਜੇਪੀ ਵੱਲ ਹੁੰਦਾ ਸੀਗਾ, ਕਿ ਫੇਰ ਗੱਲ ਉੱਥੇ ਹੀ ਖੜੀ ਹੈ ਕਿ ਉਹ ਬੀਜੇਪੀ ਵੱਲ ਇਸ਼ਾਰਾ ਕਰ ਰਹੇ ਨੇ। ਹਜੂਰ ਸਾਹਿਬ ਦਾ ਤਖਤ ਹੁਣ ਆਲਰੇਡੀ ਅਲੱਗ ਹੈਗੇ ਨੇ, ਉਹ ਪਟਨਾ ਸਾਹਿਬ ਨੂੰ ਹੁਣ ਇੱਕ ਤਰੀਕੇ ਨਾਲ ਆਪਾਂ ਤਨਖਾਹੀਆ ਹੀ ਘੋਸ਼ਿਤ ਕਰਤਾ। ਜਦ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਗੜਗੱਜ ਸਾਹਿਬ ਨੂੰ ਜਾਂ ਫਿਰ ਟੇਕ ਸਿੰਘ ਉਹਨਾਂ ਨੂੰ, ਜਿਹੜੇ ਜਥੇਦਾਰ ਟੇਕ ਸਿੰਘ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਸੀ, ਤਦ ਇਦਾਂ ਦਾ ਫੈਸਲਾ ਨਹੀਂ ਆਇਆ ਸੀਗਾ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਜੇ ਤੁਸੀਂ ਬੌਸ ਤੇ ਅਟੈਕ ਕਰੋਗੇ ਨਾ ਤੇ ਫਿਰ ਅਸੀਂ ਇਦਾਂ ਫੈਸਲਾ ਲਵਾਂਗੇ। ਇਹ ਮੈਨੂੰ ਇਹ ਲੱਗਦਾ ਹੈ ਕਿ ਸਿੱਖੀ ਦੇ ਵਿੱਚ ਇੱਕ ਮਜ਼ਾਕ ਜਿਹਾ ਚੱਲ ਰਿਹਾ ਔਰ ਇਸ ਮਜ਼ਾਕ ਨੂੰ ਜੇ ਛੇਤੀ ਕਿਤੇ ਨਹੀਂ ਸਾਂਭਿਆ ਗਿਆ ਤੇ ਆਮ ਲੋਕਾਂ ਦੇ ਵਿੱਚ ਜਿਹੜੀ ਸਿੱਖੀ ਦੀ ਧਾਰਨਾ ਹੈਗੀ ਹੈ ਨਾ ਕਿ ਸੇਵਾ ਕਰਨ ਵਾਲੇ ਹੈਗੇ ਨੇ, ਜਦ ਆਪਸੀ ਲੜਾਈ ਨੂੰ ਤੁਸੀਂ ਇੰਨਾ ਵੱਡਾ ਕਰਦੇ ਹੋ ਜਿਹਦੇ ਵਿੱਚੋਂ ਕੱਢਣ, ਕੱਲ ਜਿਹੜਾ ਫੈਸਲਾ ਸੀਗਾ ਉਹ ਵੀ ਬੜਾ ਅਜੀਬ ਜਿਹਾ ਸੀਗਾ ਕਿ ਵੀ ਉਹਨਾਂ ਨੇ ਸਵੇਰੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ, ਜਿਸ ਤਰ੍ਹਾਂ ਤੁਸੀਂ ਵੀ ਹੁਣੇ ਦੱਸ ਕੇ ਹਟੇ ਹੋ ਕਿ ਉਹਨਾਂ ਨੂੰ ਪੂਰਾ ਮੌਕਾ ਦਿੱਤਾ ਗਿਆ, 10 ਦਿਨ, ਫਿਰ 10 ਦਿਨ, ਫਿਰ 20 ਦਿਨ। ਉਹ ਵੀ ਇਹ ਗੱਲ ਲਿਖ ਕੇ ਦਿੱਤੀ ਗਈ ਕਿ ਕਿਉਂਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਪਰੋਚ ਕੀਤਾ ਸੀ ਤੇ ਉਹਨਾਂ ਦੇ ਕਹਿਣ ਤੇ ਇਹ ਟਾਈਮ ਦਿੱਤਾ ਜਾ ਰਿਹਾ। ਬਹੁਤ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ ਪੰਥ ਦੇ ਵਿੱਚ। ਮੇਰੇ ਵਰਗੇ ਨਾਨ ਸਿੱਖਸ ਵਾਸਤੇ ਤੇ ਇਹਦੇ ਬਾਰੇ 'ਚ ਬਹੁਤੀ ਟਿੱਪਣੀ ਕਰਨਾ ਵੀ ਉਹ ਠੀਕ ਨਹੀਂ ਹੈਗਾ, ਪਰ ਐਦਾਂ ਦੀ ਸਥਿਤੀ ਸਿੱਖੀ ਦਾ ਮਜ਼ਾਕ ਬਣਾ ਕੇ ਦੁਨੀਆ ਦੇ ਸਾਹਮਣੇ ਜਾਂ ਖਾਸ ਕਰਕੇ ਦੇਸ਼ ਦੇ ਸਾਹਮਣੇ ਤੇ ਰੱਖਿਆ ਜਾ ਰਿਹਾ।
ਜੀ। ਨਹੀਂ ਭਾਸਕਰ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਸਿੱਖ ਆਪਣੀਆਂ ਸੰਸਥਾਵਾਂ ਪ੍ਰਤੀ ਕਿਉਂ ਨਾ ਉਦਾਸੀਨ ਹੋਣ। ਉਹਨਾਂ ਦੇ ਜੇ ਮਨ 'ਚ ਇਹ ਗੱਲ ਘਰ ਕਰ ਗਈ ਕਿ ਨਿਰਪੱਖਤਾ ਨਾਲ ਕੁਝ ਨਹੀਂ ਹੋ ਰਿਹਾ, ਲੋਕ ਫੈਸਲੇ ਕਰਾ ਲਿਆ, ਜਿਹੜੇ ਅਕਾਲ ਤਖਤ ਸਾਹਿਬ ਨੂੰ ਦੁਨੀਆ ਮੰਨਦੀ ਆ, ਉੱਥੋਂ ਦੀ ਰਹਿਤ ਮਰਿਆਦਾ ਅਨੁਸਾਰ ਚੱਲਦੀ ਆ, ਉੱਥੋਂ ਸੇਧ ਲੈਂਦੀ ਆ, ਉੱਥੋਂ ਸਾਰੇ ਫੈਸਲੇ ਹੁੰਦੇ ਆ, ਤੇ ਜੇ ਫੈਸਲਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣਗੀਆਂ ਤਾਂ ਭਰੋਸਾ ਤਾਂ ਟੁੱਟੂਗਾ। ਗਿਆਨੀ ਰਘਬੀਰ ਸਿੰਘ ਸਵਾਲਾਂ ਦੇ ਘੇਰੇ 'ਚ ਨੇ, ਉਹਨਾਂ ਦਾ ਅੰਦਰ ਬਾਹਰ ਹੋਣਾ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ। ਮੈਨੂੰ ਤਾਂ ਹੁਣ ਕਦੇ-ਕਦੇ ਵਿਰਸਾ ਸਿੰਘ ਵਲਟੋਹਾ ਚੰਗੇ ਲੱਗਣ ਲੱਗ ਪਿਆ। ਮੈਨੂੰ ਲੱਗਦਾ ਵਿਰਸਾ ਸਿੰਘ ਵਲਟੋਹਾ ਫਿਰ ਜ਼ਿਆਦਾ ਠੀਕ ਸੀ, ਉਹਨਾਂ ਨੂੰ ਸਭ ਅਸਲੀਅਤ ਪਤਾ ਸੀ। ਮੈਨੂੰ ਲੱਗਦਾ ਕਿ ਹੁਣ ਇਹਨਾਂ ਨੂੰ ਕੋਈ ਰਾਈਟ ਨਹੀਂ, ਇਹਨਾਂ ਨੂੰ ਵਿਰਸਾ ਸਿੰਘ ਵਲਟੋਹਾ ਨੂੰ ਸਿਆਸਤ ਵਿੱਚ ਵਾਪਸ ਲਿਆਉਣਾ ਚਾਹੀਦਾ। ਜਦੋਂ ਉਹ ਇਹਨਾਂ ਨੂੰ ਐਕਸਪੋਜ਼ ਕਰ ਰਹੇ ਸੀ ਤਾਂ ਇਹ ਅੰਦਰ ਜੋ ਗੱਲਾਂ ਕਰਦੇ ਨੇ ਉਹੀ ਨੇ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗੱਲ ਹੁੰਦੀ, ਉਹ ਜੋ ਮੂੰਹ ਤੇ ਸੀ ਬਾਹਰ ਸੀ, ਉਹਨਾਂ ਦੇ ਨਾਲ ਵਾਲਾ ਦੂਜੀ ਭਾਸ਼ਾ 'ਚ ਗੱਲ ਕਰਨ ਲੱਗਦਾ ਸੀ, ਪਹਿਲਾਂ ਮੈਨੂੰ ਦੱਸ ਲੈ ਤੂੰ ਕਹਿ ਕੀ ਰਿਹਾ, ਇਹ ਨਾ ਹੋਵੇ ਕਿ ਤੂੰ ਮੇਰੇ ਬਿਹਾਫ ਤੇ ਕੋਈ ਹੋਰ ਗੱਲ ਕਰੇ। ਜਿਹੜੇ ਇਹ ਜਥੇਦਾਰ ਨੇ, ਇਹਨਾਂ ਨੇ ਜੇ ਅੰਦਰ ਗੱਲਾਂ ਹੋਰ ਕੀਤੀਆਂ, ਰਿਕਾਰਡ ਕਰ ਲਈਆਂ, ਮੈਨੂੰ ਲੱਗਦਾ ਹੁਣ ਤਾਂ ਇਹ ਵੀ ਸੱਚ ਹੋਣ ਲੱਗਿਆ ਕਿ ਇਹ ਅੰਦਰ ਕੀ ਕਰਦੇ ਨੇ ਤੇ ਬਾਹਰ ਕੀ ਕਰਦੇ ਨੇ। ਮੈਂ ਅੱਗੇ ਜਾਵਾਂ, ਇੱਕ ਪਲ ਲਈ ਮੈਂ ਜ਼ਰੂਰ ਜਾਣਾ ਚਾਹੂੰਗਾ। ਇੰਦਰਪ੍ਰੀਤ ਜੀ, ਮੈਂ ਤੁਹਾਨੂੰ ਉਹ ਹੁਕਮਨਾਮੇ ਦੀ ਇਬਾਰਤ ਪੜ੍ਹ ਕੇ ਸੁਣਾਉਣਾ ਜਿਹਦੇ ਵਿੱਚ 2003 ਚ ਗਿਆਨੀ ਬਦਾਂਤੀ ਦੇ ਜਥੇਦਾਰ ਹੁੰਦਿਆਂ ਕਹੀ ਸੀ ਗੱਲ। ਇਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮਿਤੀ 19 ਨਵੰਬਰ 2023 ਨੂੰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਚ ਪੰਜ ਸਿੰਘ ਸਾਹਿਬਾਨ ਦੀ ਹੋਈ ਇਕੱਤਰਤਾ ਚ ਪ੍ਰਵਾਨ ਕੀਤਾ ਗਿਆ ਮਤਾ ਨੰਬਰ 1, ਇਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਸਿੱਖ ਪਰੰਪਰਾ ਅਨੁਸਾਰ ਚਾਰ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਸਥਾਨਕ ਪੱਧਰ ਤੇ ਧਾਰਮਿਕ, ਸਮਾਜਿਕ ਅਤੇ ਸੱਭਿਆਚਾਰਕ ਮਸਲਿਆਂ ਬਾਰੇ ਫੈਸਲਾ ਕਰਨ ਦਾ ਅਧਿਕਾਰ ਹੈ, ਪਰ ਸਮੁੱਚੇ ਪੰਥ ਨਾਲ ਸੰਬੰਧਿਤ ਅਤੇ ਵਿਸ਼ਵ ਵਿਆਪੀ ਮਸਲੇ ਪੰਜ ਜਥੇਦਾਰ ਸਾਹਿਬਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬੈਠ ਕੇ ਵਿਚਾਰਨ ਅਤੇ ਅੰਤਮ ਫੈਸਲਾ ਲੈਣ ਦਾ ਅਧਿਕਾਰ ਹੈ। ਇਹਦੇ 'ਚ ਕੈਟੇਗੋਰੀਕਲੀ ਪੰਜ ਜਥੇਦਾਰ ਲਿਖਿਆ। ਅੱਗੇ ਫਿਰ ਇਹਨੂੰ ਹੋਰ ਐਕਸਪਲੇਨ ਕੀਤਾ, ਡਿਸਕ੍ਰਾਈਬ ਕੀਤਾ। ਜੇਕਰ ਕਿਸੇ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਕੱਤਰਤਾ 'ਚ ਹਾਜ਼ਰ ਨਾ ਹੋ ਸਕਣ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਥਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਸਿੰਘ ਸਾਹਿਬਾਨਾਂ ਵਿੱਚੋਂ ਸ਼ਾਮਲ ਕਰ ਸਕਣਗੇ। ਹੁਣ ਇਹਦੇ ਵਿੱਚ ਉਸ ਵੇਲੇ ਦੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਗਿਆਨੀ ਰਤਨ ਸਿੰਘ ਔਰ ਗਿਆਨੀ ਇਕਬਾਲ ਸਿੰਘ ਜਥੇਦਾਰ ਸ੍ਰੀ ਤਖਤ ਸ੍ਰੀ ਪਟਨਾ ਸਾਹਿਬ ਹਰਿਮੰਦਰ ਦੇ, ਉਹ ਨਾਲ ਸ਼ਾਮਲ ਸੀ। ਹੁਣ ਇੰਦਰਪ੍ਰੀਤ ਜੀ, ਮੈਂ ਇਹਦੇ 'ਚ ਇੱਕ ਗੱਲ ਤੁਹਾਨੂੰ ਪੁੱਛਾਂ ਵੀ ਸਵੇਰੇ ਫੈਸਲਾ ਹੋਇਆ, ਉੱਥੋਂ ਸ਼ਾਮ ਨੂੰ ਅਸੀਂ ਜਥੇਦਾਰਾਂ ਦੀ ਮੀਟਿੰਗ ਸੱਦ ਲਈ। ਇਹਦੇ ਵਿੱਚ ਲਿਖਿਆ ਜੇ ਉਹ ਨਾ ਹਾਜ਼ਰ ਹੋ ਸਕਣ, ਮਤਲਬ ਇਹ ਆ ਕਿ ਜੇ ਤੁਸੀਂ ਉਹਨਾਂ ਨੂੰ ਸੂਚਨਾ ਭੇਜੀ, ਉਹਨਾਂ ਨੇ ਕਿਹਾ ਫਲਾਣੇ ਦਿਨ ਅਸੀਂ ਹਾਜ਼ਰ ਨਹੀਂ ਹੋ ਸਕਦੇ, ਫਿਰ ਇਹਦਾ ਮਤਲਬ ਸਵੇਰੇ ਫੈਸਲਾ, ਸ਼ਾਮ ਨੂੰ ਇਕੱਤਰਤਾ ਸੱਦ ਲਈ, ਉੱਥੋਂ ਤਾਂ ਆਉਣਾ ਹੀ ਸੰਭਵ ਨਹੀਂ ਪਟਨਾ ਸਾਹਿਬ ਤੋਂ ਤੇ ਹਜ਼ੂਰ ਸਾਹਿਬ ਤੋਂ। ਤੁਸੀਂ ਪਹਿਲੀ ਹੀ ਮੱਦ ਜਿਹੜੀ 2003 ਦੇ ਹੁਕਮਨਾਮੇ ਦੀ, ਅਕਾਲੀ ਦਲ ਵੀ ਗੱਲ ਕਰ ਰਿਹਾ, ਸਰਨਾ ਸਾਹਿਬ ਨੇ ਪੋਸਟ ਕੀਤਾ ਹੁਕਮਨਾਮਾ, ਇੱਥੇ ਉਲੰਘਣਾ ਤਾਂ ਇਸ ਗੱਲ ਦੀ ਵੀ ਹੋ ਗਈ ਕਿ ਤੁਸੀਂ ਉਹਨਾਂ ਦੇ ਸਥਾਨਕ ਮਸਲੇ ਵਿੱਚ ਦਖਲ ਦਿੱਤਾ ਜਿਹੜਾ ਉਹਨਾਂ ਹੱਲ ਕੀਤਾ ਸੀ, ਤੁਸੀਂ ਮਰਿਆਦਾ ਉਲੰਘੀ। ਉਸ ਤੋਂ ਬਾਅਦ ਤੁਸੀਂ ਇਹ ਵੀ ਮਰਿਆਦਾ ਉਲੰਘੀ ਕਿ 21 ਮਈ ਨੂੰ ਜਿਹੜਾ ਗਿਆਨੀ ਗੌਰ ਨੂੰ ਜਿਹੜਾ ਤੁਸੀਂ ਬਹਾਲ ਕੀਤਾ ਸੇਵਾਵਾਂ, ਉਹਦੇ ਚ ਉਹਨਾਂ ਦਾ ਜਥੇਦਾਰ ਵੀ ਸ਼ਾਮਲ ਨਹੀਂ। ਇਹ ਕਿਹਾ ਗਿਆ ਸੀ ਕਿ ਪੰਜ ਜਥੇਦਾਰਾਂ ਦੀ, ਕੀ ਉਹਨਾਂ ਨੇ ਨਾ ਕੀਤੀ ਸੀ ਆਉਣ ਤੋਂ? ਤੁਸੀਂ ਚਿੱਠੀ ਲਿਖੀ ਹੋਵੇ, ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਆ ਸਕਦੇ, ਫਿਰ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਲਏ ਹੋਣ। ਜੇਕਰ ਤੀਜਾ ਮਾਮਲਾ ਕਿ ਕੱਲ ਤੁਸੀਂ ਆਨਨ ਫਾਨਨ ਦੇ ਵਿੱਚ ਉਹਨਾਂ ਨੂੰ ਮੇਲ ਕੀਤੀ ਹੈ, ਤੁਸੀਂ ਉਹਨਾਂ ਨੂੰ ਫੋਨ ਤੇ ਦੱਸਿਆ ਕਿ ਅਸੀਂ ਸ਼ਾਮ ਨੂੰ ਇਕੱਤਰਤਾ ਬੁਲਾਉਣੀ ਹੈ ਤੇ ਇੰਨੇ ਵਜੇ ਫਲਾਈਟ ਤੁਸੀਂ ਆ ਜਾਓ। ਸਵਾਲ ਇਹ ਹੈ ਕਿ ਤੁਸੀਂ ਉਹਨਾਂ ਹੁਕਮਨਾਮਿਆਂ ਤੋਂ ਅੱਗੇ ਪਿੱਛੇ ਜਾ ਰਹੇ ਹੋ, ਤੁਹਾਨੂੰ ਫਰਕ ਨਹੀਂ। ਤੇ ਜਦੋਂ ਧਾਮੀ ਸਾਹਿਬ ਕਹਿੰਦੇ ਨੇ ਕਿ ਇਹ ਅਧਿਕਾਰ ਖੇਤਰ 'ਚ ਦਖਲ ਹੈ, ਤਾਂ ਜਿਹੜੇ ਅਧਿਕਾਰ ਖੇਤਰ 'ਚ ਤੁਸੀਂ ਉਲੰਘਣਾ ਕਰ ਰਹੇ ਹੋ, ਜਿਹਦੇ ਰਿਐਕਸ਼ਨ 'ਚ ਉਹਨਾਂ ਐਕਸ਼ਨ ਕੀਤਾ ਹੈ ਤੇ ਉਹਨਾਂ ਦੇ ਐਕਸ਼ਨ 'ਚ ਤੁਸੀਂ ਰਿਐਕਸ਼ਨ ਕੀਤਾ, ਸੰਸਥਾਵਾਂ ਦੇ ਮੋਢੀ ਤੁਸੀਂ ਹੋ, ਅਕਾਲ ਤਖਤ ਦੇ ਜਥੇਦਾਰ ਤੁਸੀਂ ਹੋ, ਤੁਹਾਡੀ ਜ਼ਿੰਮੇਵਾਰੀ ਵੱਧ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੁਸੀਂ ਹੋ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਦੇ ਰੱਖਿਆ ਲਈ 1920 ਦੇ ਵਿੱਚ ਇਹਨਾਂ ਦਾ ਦਲ ਬਣਿਆ ਸੀ, ਰਵਾਇਤ ਉੱਥੋਂ ਆਉਂਦੀ ਹੈ। ਸੋ ਮੈਂ ਇਹ ਪੁੱਛਣਾ ਚਾਹੁੰਦਾ ਹੈ ਕਿ ਕੌਮੀ ਸੰਕਟ ਤੁਸੀਂ ਹੱਲ ਕਰਨੇ ਕਿ ਤੁਸੀਂ ਸੰਕਟ ਚ ਪਾਉਣਾ? ਜੇ ਕੱਲ ਉਹਨਾਂ ਸੁਖਬੀਰ ਸਿੰਘ ਬਾਦਲ ਨੂੰ ਕਰ ਵੀ ਦਿੱਤਾ ਸੀ, ਤੁਹਾਨੂੰ ਨਹੀਂ ਸੀ ਲੱਗਦਾ ਕਿ ਐਡਵੋਕੇਟ ਧਾਮੀ ਨੂੰ ਤੁਰੰਤ ਫਲਾਈਟ ਬੁੱਕ ਕਰਾ ਕੇ ਆਪਣੇ ਨਾਲ ਕੁਝ ਵਿਦਵਾਨ ਲੈ ਕੇ ਉਹਨਾਂ ਦੇ ਨਾਲ ਬੈਠਣਾ ਚਾਹੀਦਾ ਸੀ? ਫਿਰ ਆੜ ਕੇ ਕਹਿੰਦੇ ਕਿ ਮੈਂ ਉਹਨਾਂ ਨੂੰ ਆਹ ਦਲੀਲ ਦਿੱਤੀ, ਇਹ ਦਲੀਲ ਦਿੱਤੀ, ਇਹ ਦਲੀਲ ਦਿੱਤੀ, ਉਹ ਸਹਿਮਤ ਨਹੀਂ ਹੋ ਰਹੇ, ਉਹ ਕਿਸੇ ਹੋਰ ਦੇ ਹੱਥਾਂ 'ਚ ਖੇਡ ਰਿਹਾ, ਤਾਂ ਫਿਰ ਉਹ ਆਪਣੀ ਗੱਲ ਵੀ ਰੱਖਦੇ। ਇੰਦਰਪ੍ਰੀਤ ਜੀ, ਕੌਮ ਚੁਰਾਹੇ ਤੇ ਖੜੀ ਕਰਤੀ, ਦੁਰਾਹੇ ਤੇ ਵੀ ਨਹੀਂ। ਲੋਕ ਜਾਣ ਤੇ ਕਿੱਧਰ ਜਾਣ, ਕਿਹਨੂੰ ਮੰਨਣ, ਉਹ ਠੀਕ ਕਿ ਇਹ ਠੀਕ?
ਰੰਧਾਵਾ ਸਾਹਿਬ, ਮੈਨੂੰ ਤਾਂ ਲੱਗਦਾ ਕਿ ਜਦੋਂ ਆਪਾਂ ਇਹ ਰਣਜੀਤ ਸਿੰਘ ਗੌਹਰੇ ਮਸਕੀਨ ਦਾ ਹੋਇਆ ਸੀ ਫੈਸਲਾ, ਉਸ ਦਿਨ ਵੀ ਆਪਾਂ ਇਹ ਗੱਲ ਕੀਤੀ ਸੀਗੀ ਕਿ ਉਹਨਾਂ ਦੇ ਕੰਮਾਂ 'ਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਮਤਲਬ ਉਹਨਾਂ ਨੂੰ ਕਰਨ ਨਹੀਂ ਦਿੱਤਾ ਜਾ ਰਿਹਾ ਜੋ ਉਹਨਾਂ ਦਾ ਕੰਮ ਹੈ। ਉਹ ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ ਕਿ ਜਦੋਂ ਹੁਣ ਉਹਨਾਂ ਦੇ ਕੰਮਾਂ 'ਚ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਹੈ ਤਾਂ ਫਿਰ ਤੁਹਾਨੂੰ ਚੁੱਭ ਰਹੀ ਹੈ। ਇਹ ਹੁੰਦਾ ਹੀ ਹੈ, ਜਦੋਂ ਕੋਈ ਬੰਦਾ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਕਰੇਗਾ ਤਾਂ ਚੁੱਭਦਾ ਹੀ ਹੈ। ਫਿਰ ਦੂਸਰੇ ਅਧਿਕਾਰ ਖੇਤਰ ਦੀ ਗੱਲ ਕਰ ਰਹੇ, ਠੀਕ ਹੈ, ਮੈਂ ਉਹ ਜਿਹੜਾ ਤੁਸੀਂ ਹੁਕਮਨਾਮਾ ਪੜ੍ਹਿਆ ਉਹ ਮੈਂ ਕਈ ਵਾਰੀ ਪੜ੍ਹ ਚੁੱਕਿਆ। ਉਹ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ ਤਾਂ ਹੁਕਮਨਾਮਾ ਜਿਹੜਾ ਹੈਗਾ ਉਹ ਇੰਟਰਨੈਟ ਮੀਡੀਆ ਤੇ ਸਰਕੂਲੇਟ ਹੋਣ ਲੱਗ ਜਾਂਦਾ, ਵੱਧ ਤੋਂ ਵੱਧ ਸਰਕੂਲੇਟ ਹੁੰਦਾ ਕਿ ਦੇਖੋ ਜੀ ਇਹ ਹੈਗਾ। ਪਰ ਉਹਦੇ 'ਚ ਉਹ ਚੀਜ਼ਾਂ ਦੇਖਦੇ ਹੀ ਨਹੀਂ ਹੈ ਕਿ ਜਿਹੜੇ ਪੰਜੋ ਤਖਤਾਂ ਦੇ ਜਥੇਦਾਰ ਨੇ ਇਕੱਠੇ ਹੋ ਕੇ ਫੈਸਲਾ ਲੈਣਾ, ਉਹ ਕਦੋਂ ਇਕੱਠੇ ਹੁੰਦੇ ਆ। ਹਜ਼ੂਰ ਸਾਹਿਬ ਵਾਲੇ ਜਥੇਦਾਰ ਬਾਰੇ ਮੰਨਿਆ ਜਾਂਦਾ ਕਿ ਉਹ ਤਖਤ ਨਹੀਂ ਛੱਡਦੇ, ਪਰ ਉਹਨਾਂ ਦਾ ਕੋਈ ਨਾ ਕੋਈ ਨੁਮਾਇੰਦਾ ਜ਼ਰੂਰ ਭੇਜਦੇ ਜਦੋਂ ਤੁਸੀਂ ਟਾਈਮ ਦਿੰਦੇ ਹੋ। ਪਰ ਉਹ ਤੁਹਾਡੀ ਗੱਲ ਇਹ ਵੀ ਠੀਕ ਹੈ ਕਿ ਜਦੋਂ ਤੁਸੀਂ ਟਾਈਮ ਹੀ ਨਹੀਂ ਦਿੱਤਾ, ਮਤਲਬ ਸਵੇਰੇ ਇਹ ਫੈਸਲਾ ਆਇਆ 11 11:30 ਵਜੇ ਦੇ ਆਸ-ਪਾਸ ਇਹ ਫੈਸਲਾ ਆਇਆ ਤੇ ਸ਼ਾਮ ਤੱਕ ਤੁਸੀਂ ਵੀ ਆਪਣਾ ਬਦਲਾ ਦੇ, ਉਹਨਾਂ ਤਖਤਾਂ ਦੇ ਜਥੇਦਾਰ ਕਦੋਂ ਆਣਗੇ, ਕਿਵੇਂ ਆਣਗੇ? ਇਹ ਸਮੱਸਿਆਵਾਂ ਹੈਗੀਆਂ ਨੇ, ਪਰ ਹੱਲ ਕਿੱਦਾਂ ਹੋਣ? ਹੱਲ ਹੁੰਦੀ ਹੈ ਸੰਵਾਦ ਨਾਲ। ਸੰਵਾਦ ਤਾਂ ਸਾਡੇ 'ਚ ਖਤਮ ਹੋ ਚੁੱਕਿਆ। ਮੈਂ ਤਾਂ ਇਹੀ ਕਹਿ ਰਿਹਾ ਵੀ ਜਿਹੜੀ ਕੌਮ ਹੀ ਸ਼ਬਦ ਗੁਰੂ ਨੂੰ ਮੰਨਦੀ ਹੈ, ਉਹਦੇ ਵਿੱਚ ਸੰਵਾਦ ਹੀ ਨਹੀਂ ਹੈਗਾ। ਉਹ ਸਿਰਫ ਔਰ ਸਿਰਫ ਆਪਣੀ ਜਿਹੜੀ ਧੌਂਸ ਹੈ ਕੱਲੀ ਉਹਦੇ ਉੱਤੇ ਹੀ ਚੱਲਣਾ ਚਾਹੁੰਦੇ ਆ ਵੀ ਜੇ ਅਧਿਕਾਰ ਤਖਤ ਸਾਹਿਬ, ਅਕਾਲ ਤਖਤ ਸਾਹਿਬ ਕੋਲ ਹੈ ਤਾਂ ਅਸੀਂ ਕਰ ਦੇਣਾ, ਇਹ ਦੇਖਣਾ ਹੀ ਨਹੀਂ ਹੈ ਵੀ ਅਸੀਂ ਕਿਹਨਾਂ ਨੂੰ ਬੁਲਾਣਾ ਸੀਗਾ ਉਸ ਫੈਸਲੇ ਨੂੰ ਲੈਣ ਲਈ, ਇਹਨਾਂ ਨੂੰ ਨਹੀਂ, ਇਹ ਕੋਈ ਜ਼ਰੂਰਤ ਨਹੀਂ, ਲੈ ਲਓ ਫੈਸਲਾ, ਕਿਉਂਕਿ ਹੁਕਮ ਜਿਹੜਾ ਉੱਪਰੋਂ ਆਇਆ ਤੇ ਉਹਨੂੰ ਆਪਾਂ ਲਾਗੂ ਕਰਨਾ ਹੀ ਕਰਨਾ ਹੈ। ਇਹ ਜਿਹੜੇ ਸੰਵਾਦਾਂ ਦੀ ਕਮੀ ਕਰਕੇ ਹੀ ਰੰਧਾਵਾ ਸਾਹਿਬ ਇੱਥੇ ਸਥਿਤੀ ਪਹੁੰਚ ਚੁੱਕੀ ਹੈ ਸਾਡੀ। ਜੇ ਅਸੀਂ ਹੋਰ ਇਸ ਤੋਂ ਵੀ ਹਜੇ ਅਸੀਂ ਮੈਨੂੰ ਲੱਗਦਾ ਹੋਰ ਅੱਗੇ ਜਾਵਾਂਗੇ। ਭਾਸਕਰ ਸਾਹਿਬ ਦੀ ਗੱਲ ਠੀਕ ਹੈ ਕਿ ਜਿਹੜੇ ਨਾਨ ਸਿੱਖ ਬੰਦੇ ਨੇ ਉਹ ਜਦੋਂ ਇਸ ਸਾਰੇ ਚੀਜ਼ ਨੂੰ, ਸਿਸਟਮ ਨੂੰ ਦੇਖਦੇ ਨੇ ਜਾਂ ਸਮਝਦੇ ਨੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਹੁੰਦਾ ਕਿ ਐਕਚੁਅਲੀ ਹੋ ਕੀ ਰਿਹਾ ਹੈ, ਤਾਂ ਅਸੀਂ ਉੱਥੇ ਮਜ਼ਾਕ ਦੇ ਪਾਤਰ ਬਣਦੇ।
ਵੈਸੇ ਜਿਹੜੀ ਗੱਲ ਰੰਧਾਵਾ ਜੀ ਜਿਸ ਤਰੀਕੇ ਨਾਲ ਤੁਰ ਰਹੀ ਹੈ ਨਾ, ਹਜੇ ਤੱਕ ਗਿਆਨੀ ਗੜਗੱਜ ਸਾਹਿਬ ਨੂੰ ਪੂਰੀ ਪ੍ਰਵਾਨਗੀ ਨਹੀਂ ਮਿਲੀ ਸੀਗੀ ਪੰਥ ਦੀ, ਪਰ ਇਹ ਗੱਲ ਕਰਕੇ ਨਾ ਜਿਹੜਾ ਕੱਲ ਉਹਨਾਂ ਨੇ ਕੀਤੀ ਹੈ, ਉਹਦੇ ਵਿੱਚ ਇੱਕ ਹੋਰ ਗੱਲ ਸਾਬਿਤ ਕਰਤੀ ਹੈ ਕਿ ਵੀ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅੰਡਰ ਜਿਸ ਤਰੀਕੇ ਨਾਲ ਕੰਮ ਕਰ ਰਹੇ ਹੁੰਦੇ ਆ ਨਾ, ਐਦਾਂ ਦੀ ਇੱਕ ਮੈਸੇਜ ਕੌਮ ਦੇ ਵਿੱਚ ਗਿਆ। ਉਹ ਵੀ ਖਾਸ ਕਰਕੇ ਤਦ ਇਹ ਗੱਲ ਹੋਰ ਜ਼ਿਆਦਾ ਗੰਭੀਰ ਹੋ ਜਾਂਦੀ ਹੈ ਜਦ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹਦੇ ਵਿੱਚ ਉਹ ਸ਼ਾਨ ਵਾਲਾ ਔਰ ਮਹਾਨ ਵਾਲਾ ਕੰਮ ਉਹਨਾਂ ਨੇ ਨਹੀਂ ਕੀਤਾ। ਜਿਸ ਮਸਲਿਆਂ ਨੂੰ ਹੱਲ ਕੀਤਾ ਜਾ ਸਕਦਾ ਸੀਗਾ, ਉਸ ਮਸਲੇ ਦੇ ਉੱਤੇ ਤੁਸੀਂ ਟਕਰਾਅ ਵਾਲੀ ਸਥਿਤੀ ਦੇ ਵਿੱਚ ਆ ਜਾਂਦੇ ਹੋ ਔਰ ਪੰਥ ਦੇ ਵਿੱਚ ਇੱਕ ਕਨਫਿਊਜ਼ਨ ਜੀ ਪੈਦਾ ਕਰ ਦਿੰਦੇ ਹੋ ਵੀ ਕੌਣ ਸਹੀ, ਕੌਣ ਗਲਤ। ਹੁਣ ਅਕਾਲ ਤਖਤ ਦੇ ਉੱਤੇ ਤੇ ਵੀ ਇੱਕ ਸਵਾਲ ਉੱਠ ਗਿਆ ਨਾ ਵੀ ਗਲਤ ਤੇ ਸਹੀ ਕੌਣ ਹੈ। ਐਦਾਂ ਦੇ ਸਵਾਲ ਨਹੀਂ ਉੱਠਣੇ ਚਾਹੀਦੇ, ਪਰ ਚਲੋ ਹੁਣ ਗੱਲਾਂ ਤੁਰੀ ਤੱਕ ਜਾਣਗੀਆਂ।
ਨਹੀਂ ਭਾਸਕਰ ਸਾਹਿਬ, ਇਹਦੇ ਵਿੱਚ ਇਹ ਹੈਗਾ ਕਿ ਜਿਹੜੀ ਤੁਸੀਂ ਕਿਹਾ ਨਾ ਕਿ ਆਲਰੇਡੀ ਮੈਂ ਜਿਹੜੀ ਗੱਲ ਸੰਵਾਦ ਦੀ ਕਰ ਰਿਹਾ ਨਾ, ਉਹ ਮੈਂ ਇਸ ਕਰਕੇ ਕਰ ਰਿਹਾ, ਆਲਰੇਡੀ ਅਗਰ ਉਸ ਤਖਤ ਦੇ ਜਥੇਦਾਰ ਹੋਰਾਂ ਨੇ 40 ਦਿਨ ਦਾ ਸਮਾਂ ਦਿੱਤਾ, ਤਾਂ ਇਸ 40 ਦਿਨ ਚ ਆਪਾਂ ਨੇ ਕੀ ਕੀਤਾ? ਮੇਰਾ ਤਾਂ ਸਵਾਲ ਸਿਰਫ ਇਹ ਹੈ ਕਿ ਇਸ ਉੱਤੇ ਕੋਈ ਗੱਲਬਾਤ ਜਾਂ ਸੰਵਾਦ ਨਹੀਂ ਹੋਣਾ ਚਾਹੀਦਾ ਸੀਗਾ, ਜਾਂ ਆਪਾਂ ਏਦਾਂ ਹੀ ਕਰਕੇ ਟਾਲਤਾ ਵੀ ਇਹਨਾਂ ਤੋਂ ਇਹ ਤਾਂ ਇਹ ਕੁਝ ਕਰ ਹੀ ਨਹੀਂ ਸਕਦੇ? ਸੋ ਇਹ ਚੀਜ਼ਾਂ ਦੇ ਉੱਤੇ ਚਰਚਾ ਦੀ ਲੋੜ ਹੈਗੀ ਹੈ।